ਦਲਜੀਤ, ਜੇ ਉਹ ਆਂਦੀ ਸੀ ਤੇ ਤੂੰ ਲੈ ਜਾਂਦਾ ਉਹਨੂੰ ਨਾਲ, ਦਿਹਾੜੀ ਫੇਰ ਤੋਰ ਲਿਆਉਂਦਾ ਉਹਨੂੰ ਜਾ ਕੇ।
ਉਹ ਮੰਮੀ, ਤੁਸੀਂ ਸਾਡੀ ਗੱਲ 'ਚ ਨਾ ਹੀ ਆਇਆ ਕਰੋ, ਠੀਕ ਹੈ ਨਾ? ਭੂਏ ਚੜਾਉਣ ਡੇ ਉਹਨੂੰ ਜਾਣ ਕੇ ਉਹਨੂੰ।
ਪੁੱਠੇ ਕੰਮ ਕਰਦਾ ਜਿਹੜੇ ਕਰਦਾ ਵਾ, ਦਫਾ ਹੋ ਜਾ ਕੇ।
ਚੁੱਪ ਕਰੇ ਨਾ, ਇੱਥੇ ਬੈਠੀ ਰਹਿ, ਠੀਕ ਹੈ ਨਾ? ਕਿਤੇ ਨਹੀਂ ਜਾਣਾ।
ਕਿਉਂ ਨਹੀਂ ਗਾ ਜਾਣਾ ਮੈਂ ਆਪਣੇ ਪਿੰਡ?
ਜੇ ਤੈਨੂੰ ਮੈਂ ਕਿਹਾ ਵਾ ਨਾ 2 ਦਿਨ ਰੁਕ ਜਾ, ਚੱਲ ਜਾਂਗੇ ਫਿਰ, ਠੀਕ ਹੈ ਨਾ?
ਪੱਠੇ ਵੀ ਨਾ ਮੁੱਕਦੇ ਹੀ ਜਾਣ ਡੇ ਆ। ਬਰਸਨ ਅਜੇ ਬੀਜਣ ਵਾਲਾ। ਲੈ। ਵੀਰ ਜੀ, ਬੜੇ ਬੂਟ ਬਾਟ ਪਾਏ, ਚੱਲੇ ਕਿਤੇ?
ਲਵਲੀ, ਮੈਂ ਚੱਲਿਆ ਮਾੜਾ ਸ਼ਹਿਰ।
ਅੱਛਾ ਅੱਛਾ।
ਹਾਂ, ਮੇਰੀ ਗੱਲ ਸੁਣ, ਲੈਣ ਤੇ ਆ ਪੱਠੇ?
ਆਹੋ, ਲੈ ਆਂਤੇ, ਉਹ ਮੁੱਢ ਮੱਢ ਜੇ ਸੀ।
ਅੱਛਾ।
ਤੇ ਆ ਜਿਹੜਾ ਕਮਾਦ ਆ ਥੋੜਾ ਜਿਹਾ, ਉਹ ਲੈ ਆਈਦਾ ਵਾ।
ਤੇ ਚੱਲ ਮੇਰਾ ਵੀਰ ਨਾ ਅੱਜ ਕੱਲਾ ਕੁਤਰ ਲਈਂ, ਮੇਰੇ ਕੋਲ ਟਾਈਮ ਹੈ ਠੀਕ ਹੈ ਨਾ?
ਕੋਈ ਨਹੀਂ, ਮੈਂ ਕੁਤਰ ਲੈਣਾ ਵਾ। ਕੋਈ ਨਹੀਂ, ਕੁਤਰ ਲੈਣਾ ਮੈਂ।
ਨਾਲੇ ਮੈਂ ਨਾ ਮੰਡੀ ਵਾਲਿਆਂ ਵੱਲੋਂ ਹੋ ਕੇ ਆਉਣਾ ਵਾ। ਤੇ ਮੇਰੀ ਗੱਲ ਸੁਣ, ਕੱਲ ਦਾ ਮੇਰਾ ਟਾਈਮ ਨਹੀਂ ਲੱਗਾ ਤੇਰੇ ਲਾਗੇ ਖਲੋਣ ਦਾ, ਨਾ ਤੂੰ ਮੇਰੇ ਲਾਗੇ ਆਇਆ ਵਾ। ਇੱਧਰ ਆ, ਮੈਂ ਤੇਰੇ ਨਾਲ ਗੱਲ ਕਰਨੀ ਮਾੜੀ ਜੀ।
ਉਹ ਕੱਲ ਦਾ ਤੇ ਵੀਰ ਜੀ ਟਾਈਮ ਨਹੀਂ ਲੱਗਾ। ਦੱਸੋ ਕੀ ਗੱਲ ਹੋ ਗਈ ਆ?
ਉਹ ਇੱਧਰ ਆ, ਮੇਰੀ ਗੱਲ ਸੁਣ। ਗੱਲ ਕੋਈ ਇਦਾਂ ਦੀ ਨਹੀਂ ਆ।
ਹਾਂ।
ਸਲਾਹ ਹੀ ਕਰਨੀ ਆ ਤੇਰੇ ਨਾਲ ਇੱਕ ਮੈਂ।
ਦੱਸੋ।
ਤੇ ਮੇਰੀ ਗੱਲ ਸੁਣ, ਮੈਂ ਸੋਚਣ ਡਿਆ ਸੀ ਯਾਰ, ਦੋਵਾਂ ਚੋਂ ਇੱਕ ਜਣਾ ਨਾ ਬਾਹਰ ਦਾ ਪ੍ਰੋਗਰਾਮ ਬਣਾ ਲਈਏ ਕਿਤੇ, ਇੱਥੇ ਔਖਾ ਵਾ ਯਾਰ।
ਉਹ ਵੀਰ ਜੀ, ਚੰਗਾ ਭਲਾ ਸਰਨ ਡਿਆ ਵਾ।
ਉਹ ਲਵਲੀ, ਸਰਨ ਤੇ ਡਿਆ, ਪਤਾ ਹੁਣ ਹੈਗਾ ਵਾ, ਕੱਲ ਨੂੰ ਜਦੋਂ ਨਿਆਣੇ ਹੋ ਜਾਣੇ ਨਾ, ਫੇਰ ਔਖਾ ਹੋ ਜਾਣਾ ਵਾ। ਖਰਚੇ ਦਿਨੋਂ ਦਿਨ ਵਧੀ ਜਾਣੇ ਹੁਣ।
ਉਹ ਵੀਰ ਜੀ, ਮੈਂ ਤਾਂ ਤੁਹਾਨੂੰ ਇਹ ਸਲਾਹ ਦਿੰਨਾ ਵੀ 10 ਕਿੱਲੇ ਸਾਡੇ ਕੋਲ ਪੈਲੀ ਦੇ ਆ, ਰੋਟੀ ਪਾਣੀ ਸਾਡਾ ਚੱਲਣ ਡਿਆ ਵਾ, ਘਰ ਬਾਰ ਬਣਿਆ ਵਾ, ਕੀ ਲੋੜ ਵਾ ਧੱਕੇ ਖਾਣ ਦੀ? ਹੁਣ ਲਾਗੋਂ ਗਵਾਂਢੋਂ ਗਏ ਹੀ ਆ ਨਾ ਮੁੰਡੇ ਬਾਹਰ, ਦੋਵਾਂ ਭਰਾਵਾਂ ਕੋਲ ਨਾ ਮੋਢਾ ਦੇਣ ਨਹੀਂ ਆਇਆ ਗਿਆ, ਤੇ ਕੀ ਕਰਨਾ ਇਹੋ ਜਿਹੇ ਬਾਹਰ ਨੂੰ? ਮੇਰੀ ਗੱਲ ਸੁਣੋ, ਹੁਣ ਦੋਵਾਂ ਭਰਾਵਾਂ ਦਾ ਸਾਡਾ ਕਿੰਨਾ ਸਾਥ ਵਾ, ਜੇ ਇੱਕ ਕੋਲ ਨਹੀਂ ਕੰਮ ਹੁੰਦਾ, ਦੂਜਾ ਕਰ ਆਉਂਦਾ ਵਾ, ਤੇ ਉਦਾਂ ਦੇ ਵਿਛੋੜਾ ਹੀ ਨਹੀਂ ਮਾਣ, ਪਤਾ ਨਹੀਂ ਵੀ ਸਾਲ ਬਾਅਦ ਆਇਆ ਜਾਣਾ ਕਿ ਦੋਵਾਂ ਸਾਲਾਂ ਬਾਅਦ ਆਇਆ ਜਾਣਾ। ਤੇ ਬਾਕੀ ਵੇਖ ਲਓ ਵੀਰ ਜੀ, ਤੁਸੀਂ ਸਿਆਣੇ ਜੇ, ਜਿੱਦਾਂ ਤੁਸੀਂ ਕਰਨੀ ਆ ਕਰ ਲਓ।
ਲਵਲੀ, ਮੈਂ ਤੇ ਇਹ ਸੋਚਣ ਡਿਆ ਸੀ ਵੀ ਤੇਰਾ ਕੰਮ ਬਣਾ ਦਿੰਨੇ ਆ। ਹੁਣ ਮੇਰਾ ਨਿਆਣਾ ਵੀ ਨਿੱਕਾ ਵਾ, ਤੈਨੂੰ ਪਤਾ ਉਹਦੇ ਵੱਲ ਵੀ ਵੇਖਣਾ ਪੈਣਾ ਵਾ।
ਹਾਂਜੀ।
ਜਦੋਂ ਗੇਰਾ ਮਾਰ ਆਏਂਗਾ ਤੇ ਚਾਰ ਪੈਸੇ ਇਕੱਠੇ ਹੋ ਜਾਣਗੇ। ਤੈਨੂੰ ਪਤਾ ਵਾ ਹੁਣ ਕੋਠੀ ਵੀ ਤੇ ਇੱਕ ਹੋਰ ਪਾਉਣੀ ਪੈਣੀ ਆ, ਅੱਜ ਨਹੀਂ ਤੇ ਕੱਲ ਇੱਕ ਘਰ ਹੋਰ ਬਣਾਉਣਾ ਹੀ ਪੈਣਾ ਵਾ। ਚੱਲ ਆਪਾਂ ਕਿਹੜਾ ਵੱਖਰੇ ਹੋਣਾ ਵਾ, ਰਜਾਮੰਦੀ ਨਾਲ ਕਰਾਂਗੇ ਜੋ ਵੀ ਕਰਾਂਗੇ।
ਉਹ ਨਹੀਂ ਨਹੀਂ ਵੀਰ ਜੀ, ਮੈਂ ਨਹੀਂ ਗਾ ਜਾਣਾ। ਤੁਹਾਨੂੰ ਪਤਾ ਵਾ ਵੀ ਥੋੜਾ ਬਹੁਤਾ ਬੰਦਾ ਪੜ੍ਹਿਆ ਲਿਖਿਆ ਹੋਵੇ ਨਾ ਤੇ ਤਾਂ ਵੀ ਆ, ਮੈਨੂੰ ਤਾਂ ਕਿਸੇ ਚੀਜ਼ ਦਾ ਨਹੀਂ ਗਾ ਪਤਾ ਲੱਗਣਾ। ਤੇ ਤੁਸੀਂ ਮਾਰ ਆਓ ਜੇ ਗੇੜਾ ਮਾਰਨਾ ਵਾ ਤੇ।
ਉਹ ਲਵਲੀ, ਮੈਂ ਤੇ ਇਹ ਸੋਚਣ ਡਿਆ ਸੀ ਵੀ ਕੱਲ ਨੂੰ ਕਿਤੇ ਲਵਲੀ ਨਾ ਕਵੇ ਵੀ ਆਪ ਚਲ ਗਏ ਆ ਬਾਹਰ ਤੇ ਮੈਨੂੰ ਰਹਿਣ ਤਾ ਇੱਥੇ ਹੀ।
ਉਹ ਨਹੀਂ ਨਹੀਂ ਵੀਰ ਜੀ, ਮੈਂ ਕੱਲ ਹੀ ਕਹਿਣਾ ਵਾ ਦੱਸ।
ਨਹੀਂ, ਮੈਂ ਨਹੀਂ ਕਹਿੰਦਾ ਇੰਨੀ ਗੱਲ।
ਚੱਲ ਵੇਖ ਲੈ ਫਿਰ, ਤੇਰੀ ਮਰਜ਼ੀ ਆ। ਮੈਂ ਤੇ ਫਿਰ ਕਿਸੇ ਪਾਸੇ ਲਾਉਣ ਲੱਗਾ ਹੀ ਆ। ਪਤਾ ਗੱਲ ਕੀ ਆ ਲਵਲੀ, ਖਰਚੇ ਬੜੇ, ਔਖਾ ਹੋ ਜਾਣਾ ਅੱਗੇ ਅੱਗੇ।
ਉਹ ਆ ਖਰਚੇ ਤੇ ਵੀਰ ਜੀ ਵਧਣੇ ਹੀ ਆ, ਘਟਣੇ ਤੇ ਹੈ ਨਹੀਂ ਆ। ਨਾਲੇ ਵੀਰ ਜੀ, ਜਦੋਂ ਤੁਸੀਂ ਬਾਹਰ ਚਲੇ ਗਏ ਨਾ, ਅਸੀਂ ਵੀ ਲੋਕਾਂ ਨੂੰ ਦੱਸਣ ਵਾਲੇ ਬਣਾਂਗੇ ਕਿ ਸਾਨੂੰ ਵੀ ਬਾਹਰ ਦੀਆਂ ਚੀਜ਼ਾਂ ਆਉਂਦੀਆਂ ਵਾ। ਤੇ ਤੁਸੀਂ ਇਦਾਂ ਕਰੋ, ਤੁਸੀਂ ਗੇੜਾ ਮਾਰ ਆਓ ਤੇ ਮੇਰੀ ਨਾ ਸੋਚੋ ਤੁਸੀਂ। ਮੇਰਾ ਤੇ ਵਧੀਆ ਸਰਨ ਡਿਆ ਵਾ, ਇੱਥੇ ਡੰਗਰਾਂ ਦਾ ਕੰਮ ਕਰਨ ਡਿਆ ਵਾ, ਪੈਲੀ ਬੰਨਾ ਮੈਂ ਸਾਂਭੀ ਜਾਣਾ ਵਾ, ਉਹ ਨਾ ਟੈਨਸ਼ਨ ਲਓ ਤੁਸੀਂ।
ਉਹ ਛੱਡ ਲਵਲੀ, ਹਲੇ ਤਾਂ ਮੈਂ ਗੱਲ ਹੀ ਕੀਤੀ ਆ, ਹਜੇ ਤੇ ਘਰਦਿਆਂ ਨਾਲ ਵੀ ਗੱਲ ਕਰਨੀ ਆ। ਉਹਨਾਂ ਪਤਾ ਨਹੀਂ ਕੀ ਕਹਿਣਾ ਵਾ, ਜਾਣ ਦੇਣਾ ਕਿ ਨਹੀਂ ਜਾਣ ਦੇਣਾ।
ਅੱਛਾ ਅੱਛਾ, ਅਜੇ ਗੱਲ ਕਰਨੀ ਹੈ ਮਾਤਾ ਨਾਲ?
ਓਏ ਕਰਨੀ ਆ ਮਾਤਾ ਨਾਲ ਗੱਲ ਅਜੇ। ਤੇ ਨਾਲੇ ਮੇਰੀ ਗੱਲ ਸੁਣ, ਮੈਂ ਨਾ ਮੰਡੀ ਵਾਲੇ ਵੱਲ ਹੋ ਕੇ ਆਉਣਾ ਵਾ, ਉਹਨੂੰ ਪੁੱਛਾਂ ਸਹੀ ਰੇਟ ਕੀ ਲਾਇਆ ਵਾ।
ਆਹੋ, ਪੁੱਛਿਓ ਸਹੀ ਉਹਨੂੰ ਭਲਾ।
ਆ ਗਿਆ ਮੈਂ ਹੋ ਕੇ, ਠੀਕ ਆ।
ਕੋਈ ਨਹੀਂ, ਹੋਵੋ ਤੇ ਮੈਂ ਪੱਠੇ ਕੁਤਰ ਲਾਂ, ਹੈਂ।
ਚੰਗਾ ਚੰਗਾ।
ਉਦਾਂ ਨਾ ਇੱਕ ਗੱਲ ਵਾ, ਐਦਾਂ ਦਾ ਭਰਾ ਨਾ ਰੱਬ ਸਾਰਿਆਂ ਨੂੰ ਦਵੇ। ਵੇਖ ਲਾ, ਮੇਰਾ ਹੀ ਸੋਚਣ ਡਿਆ ਨਾ ਵਿਚਾਰਾ। ਉਦਾਂ ਜਦੋਂ ਦਾ ਡੈਡੀ ਪੂਰਾ ਹੋਇਆ ਵਾ, ਕਮੀ ਨਹੀਂ ਮਹਿਸੂਸ ਹੋਣ ਦਿੱਤੀ ਵੀ ਡੈਡੀ ਹੈਗਾ ਵਾ ਸਿਰ ਤੇ ਕਿ ਨਹੀਂ ਹੈਗਾ। ਮੇਰੇ ਕਰਕੇ ਬਾਹਰ ਚੱਲਿਆ ਵਾ। ਗੱਲ ਵੀਰ ਜੀ ਦੀ ਵੀ ਠੀਕ ਆ ਵੀ ਖਰਚੇ ਤੇ ਗਾਂਹ ਵਧਣੇ ਹੀ ਆ। ਜੇ ਸੁੱਖ ਨਾਲ ਨਿਆਣਾ ਵੀ ਇੱਕੋ ਆ ਤੇ ਕੱਲ੍ਹ ਨੂੰ ਚੱਲ ਰੱਬ ਨੇ ਸਾਡੀ ਵੀ ਸੁਣਨੀ ਆ, ਫੇਰ ਵੀ ਖਰਚੇ ਵਧਣੇ ਹੀ ਆ। ਚੱਲ ਕੋਈ ਗੱਲ ਨਹੀਂ, ਆਪੇ ਗੇੜਾ ਲਾ ਆਉਣਗੇ, ਸਾਲ 2 ਸਾਲ ਲੱਗ ਜੂਗਾ ਨਾ ਤੇ ਆਪੇ ਹੱਥ ਸੌਖਾ ਹੋ ਜਾਣਾ। ਨਾਲੇ ਕੋਠੀ ਬਾਰੇ ਕਹਿਣ ਡੇ ਸੀ ਵੀ ਕੋਠੀ ਵੀ ਪਾ ਕੇ ਦੇਣੀ ਆ। ਠੀਕ ਆ ਉਦਾਂ ਵੀਰ ਜੀ ਦੀ ਵੀ ਗੱਲ, ਅੱਜ ਨਹੀਂ ਤੇ ਕੱਲ੍ਹ ਨੂੰ ਤੇ ਪਾਉਣੀ ਤੇ ਪੈਣੀ।
ਚੱਲ ਆ ਵੀ ਕੰਮ ਨਿਬੜਿਆ।
ਦੀਦੀ, ਬਣ ਗਈ ਰੋਟੀ?
ਹਾਂ, ਰੋਟੀ ਬਣ ਗਈ ਆ, ਫੁਲਕੇ ਮੈਂ ਲਾਤੇ ਆ ਤੇ ਰਸੋਈ ਵੀ ਸਾਫ਼ ਕਰਤੀ ਆ।
ਚਲੋ ਤੁਸੀਂ ਰਸੋਈ ਰਹਿਣ ਦੇਣੀ ਸੀ, ਬਾਕੀ ਤਾਂ ਮੈਂ ਸਾਫ਼ ਸਫਾਈ ਆਪੇ ਕਰ ਲੈਣੀ ਸੀ।
ਉਹ ਨਹੀਂ ਸੰਦੀਪ, ਜਦੋਂ ਰਸੋਈ 'ਚ ਵੜੇ ਹੋਈਏ ਨਾ, ਫਿਰ ਹੁੰਦਾ ਵਾ ਵੀ ਹੁਣ ਸਾਫ਼ ਕਰਕੇ ਤੇ ਫੇਰ ਹੀ ਨਿਕਲੀਏ।
ਚਲੋ ਕੋਈ ਗੱਲ ਨਹੀਂ।
ਤੇ ਮੇਰੀ ਗੱਲ ਸੁਣ, ਦਲਜੀਤ ਤੇ ਲਵਲੀ ਆਏ ਨਹੀਂ ਆ? ਖਾ ਲੈਂਦੇ ਗਾ ਰੋਟੀ।
ਮੈਂ ਵੀ ਉਹਨਾਂ ਨੂੰ ਉਡੀਕਣ ਡਈ ਸੀ, ਆਉਂਦੇ ਤਾਂ ਰੋਟੀ ਪਾ ਕੇ ਦੇ ਦਿੰਦੇ ਆ। ਹਜੇ ਤੱਕ ਆਏ ਨਹੀਂ, ਪਤਾ ਨਹੀਂ ਕੀ ਕਰਨ ਡੇ ਉੱਥੇ ਹਵੇਲੀ।
ਇਹਨਾਂ ਦਾ ਨਾ ਇਹ ਬੜਾ ਕੰਮ ਵਾ ਵੀ ਇਹਨਾਂ ਨੇ ਗਰਮ ਗਰਮ ਰੋਟੀ ਨਹੀਂ ਖਾਣੀ, ਜਦੋਂ ਠੰਡੀ ਹੋ ਜਾਣੀ ਆ ਨਾ, ਫੇਰ ਆ ਕੇ ਤੇ ਬਹਿਣਾ ਹੁੰਦਾ ਵਾ ਇਹਨਾਂ ਨੇ।
ਦੀਦੀ, ਇਹ ਇੱਕ ਦਿਨ ਦਾ ਨਹੀਂ ਹੈਗਾ, ਰੋਜ਼ ਡੇਲੀ ਇਦਾਂ ਹੀ ਹੁੰਦਾ ਵਾ।
ਚੱਲ ਕੋਈ ਗੱਲ ਨਹੀਂ। ਨਾਲੇ ਸੰਦੀਪ, ਮੈਂ ਨਾ ਤੇਰੇ ਨਾਲ ਗੱਲ ਕਰਨੀ ਸੀ।
ਗੱਲ ਕਰਨੀ? ਦੱਸੋ।
ਮੇਰਾ ਨਾ ਪਿੰਡ 'ਚ ਬੜਾ ਧਿਆਨ ਹੋਇਆ ਵਾ ਤੇ ਮੇਰਾ ਦਿਲ ਕਰਨ ਡਿਆ ਵਾ ਵੀ ਮੈਂ ਜਾ ਕੇ ਨਾ 2-4 ਦਿਨ ਰਹਿ ਆਵਾਂ। ਫਿਰ ਕੀ ਆ, ਇਕੱਲੀ ਆ ਤੇ ਲੋਕੀ ਵੀ ਤੇ ਇਕੱਲੇ ਇਕੱਲੇ ਰਹਿੰਦੇ ਹੀ ਆ। ਨਾਲੇ ਇੱਕ ਵਾਰੀ ਨਾ ਸਾਫ਼ ਸਫਾਈ ਹੋ ਜਾਊਗੀ ਫੇਰ।
ਦੀਦੀ, ਮੈਨੂੰ ਤਾਂ ਲੱਗਦਾ ਵਾ ਤੁਸੀਂ ਉਹ ਗੱਲ ਭੁੱਲੇ ਨਹੀਂ ਹੈਗੇ, ਹਜੇ ਵੀ ਤੁਹਾਡੇ ਮਨ 'ਚ ਗੁੱਸਾ ਵਾ। ਚਲੋ ਕੋਈ ਗੱਲ ਨਹੀਂ, ਤੁਸੀਂ ਇਕੱਲਿਆਂ ਨੇ ਨਹੀਂ ਜਾਣਾ, ਮੈਂ ਨਾਲ ਜਾਊਂਗੀ ਤੁਹਾਡੇ, ਆਪਾਂ ਦੋਵੇਂ ਜਣੇ ਸਾਫ਼ ਸਫਾਈ ਕਰ ਆਵਾਂਗੇ।
ਉਹ ਨਹੀਂ ਨਹੀਂ ਸੰਦੀਪ, ਉਹ ਗੱਲ ਦਾ ਤੇ ਮੈਂ ਗੁੱਸਾ ਕੀਤਾ ਹੀ ਨਹੀਂ ਆ। ਨਾਲੇ ਨਾ ਮੈਂ ਉੱਥੇ ਰਹਿ ਕੇ ਆਉਣਾ ਵਾ, ਇਹ ਨਹੀਂ ਆ ਵੀ ਇਕੱਲਾ ਸਾਫ਼ ਸਫਾਈ ਕਰਨ ਜਾਣਾ ਵਾ। ਤੇ ਕੋਈ ਗੱਲ ਨਹੀਂ, ਉੱਥੇ ਸਾਰੇ ਹੈਗੇ ਹੀ ਆ, 2-4 ਦਿਨ ਤੇ ਚਾਚੀ ਨੇ ਵੀ ਲਾਗੇ ਆ ਜਾਣਾ ਵਾ ਤੇ ਆਪੇ ਉਹ ਆ ਜਾਇਆ ਕਰਨਗੇ।
ਉਹ ਨਹੀਂ ਨਹੀਂ ਦੀਦੀ, ਤੁਸੀਂ ਰਹਿਣ ਦਿਓ, ਇਹਨਾਂ ਨੇ ਮੇਰੇ ਦੁਆਲੇ ਹੋ ਜਾਣਾ ਵਾ ਕਿ ਦੀਦੀ ਨੇ ਗੁੱਸਾ ਕੀਤਾ ਵਾ ਤਾਂ ਕਰਕੇ ਚੱਲ ਗਏ ਆ।
ਉਹ ਕੋਈ ਗੱਲ ਨਹੀਂ, ਮੈਂ ਕਰ ਲੂੰਗੀ ਗੱਲ ਦਲਜੀਤ ਦੇ ਨਾਲ। ਨਾਲੇ ਇਹ ਆ ਸੰਦੀਪ, ਉੱਥੇ ਵੀ ਆਂਢ ਗੁਆਂਢ ਨੇ ਗੱਲਾਂ ਕਰਨੀਆਂ ਵਾ, ਉਹਨਾਂ ਨੇ ਆਖਣਾ ਵਾ ਵੀ ਜੇ ਸੱਸ ਹੈ ਨੀ ਗੀ ਤੇ ਤਾਂ ਇੱਥੇ ਰਹਿਣਾ ਹੀ ਨੀਗਾ ਭਲਾ।
ਫਿਰ ਤੈਨੂੰ ਪਤਾ ਹੀ ਆ, ਲੋਕੀ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਬਣਾਉਂਦੇ ਆ, ਤੇ ਮੇਰਾ ਇਰਾਦਾ ਵਾ ਇੱਕ ਵਾਰੀ ਜਾ ਕੇ ਨਾ ਚਾਰ ਕੁ ਦਿਨ ਰਹਿ ਹੀ ਆਵਾਂ।
ਦੀਦੀ, ਲੋਕਾਂ ਦੀ ਕਿਹੜੀ ਗੱਲ ਵਾ, ਲੋਕੀ ਨਹੀਂ ਕਿ ਜੀਣ ਦਿੰਦੇ ਹੁੰਦੇ। ਤੇ ਕੋਈ ਗੱਲ ਨਹੀਂ, ਫਿਰ ਕਿਸੇ ਦਿਨ ਚੱਲ ਜਿਓ, ਅੱਜ ਨਾ ਜਾਇਓ ਪਰ।
ਉਹ ਕੋਈ ਗੱਲ ਨਹੀਂ ਸੰਦੀਪ, ਬੜਾ ਕੁਛ ਵੇਖਣਾ ਪੈਂਦਾ ਵਾ, ਤੇ ਮੇਰਾ ਹੁਣ ਨਾ ਇਰਾਦਾ ਬਣਿਆ ਵਾ ਤੇ ਮੈਂ ਚੱਲੀ ਜਾਣਾ ਵਾ ਹੁਣ ਦੋ ਕੁ ਦਿਨ।
ਤੁਸੀਂ ਮੰਨਣਾ ਤੇ ਹੈ ਨਹੀਂ ਆ। ਚਲੋ ਵੇਖ ਲਓ ਆਪਣੀ ਮਰਜ਼ੀ।
ਚੱਲ ਕੋਈ ਨਹੀਂ, ਆਉਂਦੇ ਆ ਨਾ ਤੇ ਫੜਾ ਦੀ ਰੋਟੀ।
ਚਲੋ ਠੀਕ, ਕੋਈ ਨਹੀਂ, ਮੈਂ ਫੜਾ ਦਿੰਨੀ। ਦੀਦੀ, ਆ ਮੁੰਡੇ ਨੂੰ ਬਾਹਰ ਲੈ ਜਾਇਓ ਮਾੜਾ ਜਿਹਾ। ਵੇਖਾਂ, ਉਦੋਂ ਦਾ ਤੇ ਤੈਨੂੰ ਫਿਕਰ ਨਹੀਂ ਹੋਇਆ, ਉਦੋਂ ਨਹੀਂ ਲੋਕੀ ਗੱਲਾਂ ਕਰਦੇ। ਜੇ ਤੂੰ ਚੰਗੀ ਹੁੰਦੀ ਤੇ 2-4 ਦਿਨ ਰਹਿੰਦੀ ਇੱਥੇ ਤੇ ਬਾਅਦ ਚ ਜਾਂਦੀ ਆਪਣੇ ਪਿੰਡ। ਚੱਲ ਕਿਸੇ ਬਹਾਨੇ ਚੱਲੀ ਤੇ ਹੈਗੀ ਆ ਨਾ। ਮੈਂ ਤੇ ਕਹਿੰਨੀ ਆ ਪੱਕੀ ਰਵੇ ਉੱਥੇ ਹੀ, 4 ਦਿਨ ਕਿਉਂ ਲਾ ਕੇ ਆਉਣੇ ਆ। ਇਹ ਤੇ ਹਜੇ ਆਏ ਨਹੀਂ ਆ। ਇਦਾਂ ਕਰਦੀ ਆ, ਰੁਪਿੰਦਰ ਵੱਲ ਜਾਂਦੀ ਆ, ਉਹਨੂੰ ਖੁਸ਼ਖਬਰੀ ਦਿੰਨੀ ਆ ਕਿ ਤੇਰੀ ਸਕੀਮ ਕਾਮਯਾਬ ਹੋ ਗਈ ਓ। ਰੁਪਿੰਦਰ।
ਆ ਜਾ।
ਕੀ ਕਰਨ ਡਈ ਆ?
ਕੁਛ ਨੀ ਕਰਨਾ ਕੀ ਆ ਦਈ।
ਇਹਨੂੰ ਛੱਡ, ਮੇਰੀ ਗੱਲ ਸੁਣ ਪਹਿਲਾਂ, ਤੈਨੂੰ ਮੈਂ ਇੱਕ ਖੁਸ਼ਖਬਰੀ ਦਵਾਂ। ਇੱਥੇ ਬਹਿ।
ਕੀ ਹੋਇਆ ਵਾ?
ਜਿਹੜੀ ਆਪਾਂ ਸਕੀਮ ਲਾਈ ਸੀ ਨਾ, ਕਾਮਯਾਬ ਹੋ ਗਈ ਆ।
ਕਿਹੜੀ ਸਕੀਮ ਲਾਈ? ਮੈਨੂੰ ਤੇ ਚੇਤਾ ਨਹੀਂ ਕੋਈ ਵੀ।
ਤੈਨੂੰ ਚੇਤਾ ਭੁੱਲ ਗਿਆ ਵਾ? ਦੀਦੀ ਨੂੰ ਕਿਹਾ ਨਹੀਂ ਸੀ ਕਿ ਆਪਣੇ ਪਿੰਡ ਚੱਲ ਜਾ, ਉਹ ਚੱਲੀ ਆਪਣੇ ਪਿੰਡ।
ਆਹੋ। ਅੱਛਾ, ਤੇ ਚੰਗਾ ਸਗੋਂ ਚੱਲੀ ਆ, ਆਪੇ ਤੇ ਤੂੰ ਕਹਿੰਦੀ ਸੀ ਨਾਲੇ ਉਹ ਆਪਣੇ ਪਿੰਡ ਚੱਲ ਜੇ, ਤੇ ਫਿਰ ਉਹਨੇ ਜਾਣਾ ਸੀ ਵਿਚਾਰੀ ਨੇ।
ਇਹੋ ਤੇ ਤੈਨੂੰ ਮੈਂ ਖੁਸ਼ਖਬਰੀ ਦੇਣ ਆਈ ਆ, ਤੂੰ ਤੇ ਖੁਸ਼ ਹੋਈ ਨਹੀਂ ਆ। ਤੈਨੂੰ ਤਾਂ ਚਾਅ ਚੜਨਾ ਚਾਹੀਦਾ ਸੀ ਕਿ ਮੈਂ ਵੀ ਕਿਤੇ ਕੋਈ ਕੰਮ ਕੀਤਾ ਵਧੀਆ।
ਹੈ ਤਾਂ ਸਹੀ ਆ। ਪਰ ਨਾ ਚੱਲ ਵਿਚਾਰੀ ਇੱਥੇ ਰਹਿਣ ਦੀ ਸੀ ਤੇ ਕੋਈ ਕਿਹੜਾ ਉੱਥੇ, ਮੈਨੂੰ ਤਾਂ ਸੱਚੀ ਹੋਰ ਤਰ੍ਹਾਂ, ਫਿਰ ਵਿਚਾਰੀ ਉੱਥੇ ਇਕੱਲੀ ਰਹੂਗੀ।
ਤੇ ਤੂੰ ਚੱਲ ਜਾ ਨਾਲ, ਨਾਲੇ ਮਾਸੀ ਨੂੰ ਮਿਲ ਆਈ।
ਨਹੀਂ, ਮੈਂ ਨਹੀਂ ਜਾਣਾ ਜੁਣਾ ਹੈਗਾ ਉੱਥੇ। ਚੱਲ ਕੋਈ ਗੱਲ ਨਹੀਂ ਆ।
ਤੈਨੂੰ ਸਗੋਂ ਖੁਸ਼ ਹੋਣਾ ਚਾਹੀਦਾ ਵਾ ਕਿ ਚੰਗਾ ਆਪਣੇ ਪਿੰਡ ਚੱਲੀ ਆ। ਤੂੰ ਮੂੰਹ ਜਿਹਾ ਬਣਾਉਣ ਡਈ ਆ, ਉਹਨੂੰ ਨਾ ਕਿਤੇ ਕਹਿ ਦੀ ਹੁਣ ਕਿ ਆਪਣੇ ਪਿੰਡ ਨਾ ਜਾ।
ਨਹੀਂ ਨਹੀਂ, ਮੈਂ ਉਹ ਕਹਿਣਾ, ਮੈਨੂੰ ਕੋਈ ਲੋੜ ਆ ਕਹਿਣ ਦੀ ਮੇਰੇ ਨਾ।
ਜੇ ਜਾਂਦੀ ਆ ਨਾ ਤੇ ਜਾ ਲੈਣ ਤੇ, ਕੋਈ ਗੱਲ ਨਹੀਂ।
ਚੱਲ ਕੋਈ ਗੱਲ ਨਹੀਂ, ਚੱਲੀ ਆ ਤੇ ਚੱਲ ਆਪਣੇ ਘਰ ਹੀ ਜਾਣਾ ਵਾ।
ਆਪਣਾ ਆਟਾ ਤੇ ਬਚੂਗਾ।
ਨਾ।
ਕਿੰਨੇ ਦਿਨ ਹੋ ਗਏ ਇੱਥੇ ਬੈਠੀ ਨੂੰ।
ਆਹ ਨਹੀਂ, ਹੋ ਤਾਂ ਹੈ ਹੀ ਆ ਓਦਾਂ।
ਸਾਰੀਆਂ ਚੀਜ਼ਾਂ ਬਚਣੀਆਂ ਵਾ।
ਨਾ ਕਿੰਨਾ ਖਾ, ਤਿੰਨ ਤਿੰਨ ਟਾਈਮ ਤੇ ਰੋਟੀ ਖਾਂਦੀ ਆ ਇਹ।
ਆਹੋ, ਇੱਧਰੋਂ ਆਉਂਦੀ ਰੋਟੀ ਦੀ ਭੁੱਖ ਲੱਗੀ, ਉੱਧਰੋਂ ਆਉਂਦੀ ਰੋਟੀ ਦੀ ਭੁੱਖ ਲੱਗੀ।
ਨਾ। ਚੱਲ ਕੋਈ ਗੱਲ ਨਹੀਂ, ਚੱਲੀ ਆ ਤੇ ਫਿਰ ਜਾ ਲੈਣ ਦੇ, ਕੀ ਕਰਨਾ।
ਤੂੰ ਸਗੋਂ ਖੁਸ਼ੀ ਮਨਾ ਕਿ ਮੈਂ ਵੀ ਚੱਜ ਦਾ ਕੰਮ ਕੀਤਾ ਵਾ।
ਆਹੋ, ਕੋਈ ਨਹੀਂ।
ਚੱਲ ਹੁਣ ਮੂੰਹ ਜਿਹਾ ਬਣਾ ਕੇ ਨਾ ਬੈਠੀ ਰਹੀਂ, ਉੱਠ ਕੇ ਤੇ ਖੁਸ਼ੀ-ਖੁਸ਼ੀ ਕੰਮ ਕਰ, ਠੀਕ ਆ ਨਾ? ਹੁਣ ਨਾ ਆਪਣੀ ਮਰਜ਼ੀ ਨਾਲ ਕੰਮ ਕਰਿਆ ਕਰਾਂਗੇ ਆਪਾਂ।
ਆਹੋ।
ਅੱਗੇ ਤੇ ਇਹ ਕਹਿੰਦੀ ਹੁੰਦੀ ਆਹ ਕਰ ਲਓ, ਉਹ ਕਰ ਲਓ, ਹੁਣ ਨਾਲੇ ਖੇਡਿਆ ਕਰਾਂਗੇ, ਠੀਕ ਆ?
ਆ ਨਹੀਂ ਨਹੀਂ, ਕੋਈ ਗੱਲ ਨਹੀਂ ਆ।
ਚੱਲ ਆ ਜਾ ਫਿਰ, ਠੀਕ ਆ ਨਾ, ਰੋਟੀ ਖਾ ਲਾ।
ਕੋਈ ਨਹੀਂ, ਮੈਂ ਆ ਜਾਨੀ ਆ।
ਦੱਸ, ਇਹ ਪਤਾ ਨਹੀਂ ਕਿਉਂ ਇਦਾਂ ਕਰਦੀ ਆ ਵੀ। ਪਹਿਲਾਂ ਮੈਨੂੰ ਕਹੀ ਜਾਂਦੀ ਸੀ ਵੀ ਉਹਨੂੰ ਕਹਿ ਤੂੰ ਆਪਣੇ ਪਿੰਡ ਚੱਲ ਜਾ, ਆਪਣੇ ਪਿੰਡ ਚੱਲ ਜਾ, ਤੇ ਹੁਣ ਵੇਖ ਕਿੱਡੀ ਖੁਸ਼ ਹੋਣ ਡਈ ਜੇ ਉਹ ਚੱਲ ਚੱਲੀ ਆ ਤੇ। ਪਤਾ ਨਹੀਂ ਕਿਉਂ ਇਦਾਂ ਕਰਦੀ ਆ ਵੀ। ਚੱਲ ਕੋਈ ਗੱਲ ਨਹੀਂ, ਜਾਣਾ ਸੀ, ਚੰਗਾ ਸੋ ਚੱਲੀ ਆ।
ਸੰਦੀਪ, ਲੈ ਵਾ ਰੋਟੀ, ਮੈਂ ਲੇਟ ਹੋਣ ਡਿਆ, ਸ਼ਹਿਰ ਜਾਣਾ ਸੀ ਮੈਂ।
ਤੁਸੀਂ ਤੇ ਉਦੋਂ ਕਹਿਣ ਡੇ ਮੈਂ ਚੱਲਿਆ ਵਾਂ, ਤੁਸੀਂ ਗਏ ਨਹੀਂ?
ਉਹ ਮੈਂ ਤਾਂ ਰੋਟੀ ਖਾ ਕੇ ਜਾਣਾ ਹੁਣ।
ਅੱਛਾ ਅੱਛਾ।
ਸੰਦੀਪ, ਲਵਲੀ ਨੂੰ ਵੀ ਲਿਆ ਦੇਣੀ ਸੀ।
ਲਿਆ ਦੇਣੀ ਆ, ਤੁਸੀਂ ਪਹਿਲਾਂ ਰੋਟੀ ਖਾ ਲਓ, ਤੁਸੀਂ ਕਹਿਣ ਡੇ ਮੈਂ ਸ਼ਹਿਰ ਜਾਣਾ ਵਾ।
ਚਲ ਖਾਓ ਤੁਸੀਂ, ਖਾ ਲੈਣਾ ਕੋਈ ਨਹੀਂ ਮੈਂ।
ਉਹ ਨਹੀਂ ਲਵਲੀ, ਕੋਈ ਗੱਲ ਨਹੀਂ, ਇਕੱਠੇ ਹੀ ਖਾ ਲੈਂਦੇ ਮੈਂ ਦੋਵੇਂ ਭਰਾ, ਇਹ 'ਚ ਹੀ ਖਾ ਲੈਂਦੇ ਆ।
ਚਲੋ ਵੇਖ ਲਓ ਫਿਰ।
ਫੜ ਲਾ।
ਭਾਬੀ, ਅੱਜ ਤੇ ਨਜ਼ਾਰੇ ਬੰਦੇ ਆ, ਪਰੌਂਠੇ ਬੜੇ ਸਵਾਦ ਬਣਾਏ ਆ ਤੇ।
ਮੇਰੀ ਗੱਲ ਸੁਣੋ, ਤੁਸੀਂ ਇੰਨਾ ਟਾਈਮ ਲਾ ਆਏ ਉੱਥੇ ਹਵੇਲੀ, ਤੁਹਾਨੂੰ ਵੀ ਪਤਾ ਵਾ ਰੋਟੀ ਬਣਾਈ ਹੈ, ਬੰਦਾ ਟਾਈਮ ਨਾਲ ਰੋਟੀ ਖਾ ਲੈਂਦਾ ਵਾ। ਅਸੀਂ ਹੋਰ ਵੀ ਕੋਈ ਕੰਮ ਕਰਨਾ ਹੁੰਦਾ ਕਿ ਤੁਹਾਨੂੰ ਉਡੀਕਦੇ ਰਿਹਾ ਕਰੀਏ? ਤੁਹਾਡਾ ਰੋਜ਼ ਦਾ ਕੰਮ ਇਹੋ ਹੀ ਹੋ ਗਿਆ ਵਾ।
ਉਹ ਸੰਦੀਪ, ਪਤਾ ਗੱਲ ਕੀ ਆ, ਉੱਥੇ ਮੈਂ ਨਾ ਲਵਲੀ ਨਾਲ ਗੱਲ ਕਰਨ ਡਿਆ ਪਿਆ ਸੀ।
ਕਾਹਦੀ ਗੱਲ ਕਰਨ ਡੇ ਸੀ?
ਉਹ ਗੱਲ ਕਾਹਦੀ ਕਰਨੀ ਆ, ਉਹੀ ਬਾਹਰ ਜਾਣ ਵੱਲੋਂ ਮੈਂ ਲਵਲੀ ਨੂੰ ਕਹਿਣ ਡਿਆ ਸੀ ਕਿ ਲਵਲੀ ਤੂੰ ਚੱਲ ਜਾ, ਮੈਂ ਘਰ ਦਾ ਵੇਖ ਲਿਆ ਕਰੂੰਗਾ।
ਬਸ ਨਾ ਹੈ ਹੌਸਲਾਵਾਂ ਕਰਦੇ ਰਿਹੋ, ਕਰਿਓ ਨਾ ਕੁਝ ਵੀ।
ਉਹ ਸੰਦੀਪ, ਕੋ ਨਾ ਕੋ ਤੇ ਕਰਨਾ ਹੀ ਪੈਣਾ ਹੁਣ ਦੱਸ।
ਮੈਂ ਤੇ ਭਾਬੀ ਜੀ ਕਹਿਣ ਡਿਆ ਵੀ ਤੁਸੀਂ ਚੱਲ ਜਾਓ। ਉਹ ਭਾਬੀ ਜੀ, ਮੈਂ ਤੇ ਇਹਨਾਂ ਨੂੰ ਕਹਿਣ ਡਿਆ ਵਾਂ ਵੀ ਵੀਰ ਜੀ ਤੁਸੀਂ ਚੱਲ ਜਾਓ ਬਾਹਰ, ਤੇ ਪਰ ਇਹ ਐਵੇਂ ਜ਼ੋਰ ਲਾਈ ਜਾਣ ਡਿਆ ਵੀ ਤੂੰ ਹੀ ਜਾ। ਮੇਰਾ ਤੇ ਕੰਮ ਇੱਥੇ ਬੜਾ ਵਧੀਆ ਚੱਲਣ ਡਿਆ ਵਾ।
ਲਵਲੀ, ਹਜੇ ਤੇ ਸਲਾਹ ਹੀ ਕੀਤੀ ਆ, ਹਜੇ ਕਿਹੜਾ ਤੁਰ ਪਏ ਆ। ਨਾਲੇ ਉੱਥੇ ਪੈਸੇ ਲੱਗਣੇ ਆ, ਉਹ ਕਿਹੜਾ ਪੱਤੇ ਜਿਹੜੇ ਰੁੱਖਾਂ ਨਾਲ ਤੋੜ ਕੇ ਦੇ ਦੇਣੇ ਆ।
ਉਹ ਲਵਲੀ ਮੰਨਣ ਵੀ ਨਹੀਂ ਡਿਆ, ਮੈਨੂੰ ਹੀ ਜਾਣਾ ਪੈਣਾ ਵਾ। ਉਹ ਕਹਿੰਦਾ ਮੈਂ ਘਰ ਦਾ ਕੰਮ ਦੇਖਣਾ ਵਾ।
ਤੁਹਾਨੂੰ ਵੀ ਮੈਂ ਇਹੋ ਸਮਝਾਇਆ ਸੀ ਨਾ ਕਿ ਲਵਲੀ ਨੇ ਵੇਖ ਲੈਣਾ ਘਰ ਦਾ ਕੰਮ ਤੇ ਤੁਸੀਂ ਚੱਲ ਜਾਓ ਬਾਹਰ।
ਉਹ ਸੰਦੀਪ, ਮੈਨੂੰ ਤਾਂ ਜਾਣਾ ਹੀ ਪੈਣਾ ਹੁਣ, ਵੱਡਾ ਮੈਂ, ਜੇ ਉਹ ਨਾ ਜਾਊਗਾ ਤੇ ਮੈਨੂੰ ਤੇ ਪਤਾ ਹੀ ਆ ਗਾਂਹ ਗਾਂਹ ਨਾ ਖਰਚੇ ਵਧਣ ਡੇ ਆ।
ਤੇ ਮੈਂ ਜਿਹੜੀ ਸਲਾਹ ਦਿੱਤੀ ਮਾੜੀ ਥੋੜੀ ਦੇਣੀ ਸੀ।
ਉਹ ਚਲੋ ਵੀਰ ਜੀ, ਮੰਮੀ ਨਾਲ ਕਰ ਲਓ ਹਾਂ ਤੁਸੀਂ ਸਲਾਹ, ਜਿੱਦਾਂ ਕਹਿਣਗੇ ਉਦਾਂ ਕਰ ਲਿਓ।
ਕੋਈ ਗੱਲ ਨਹੀਂ, ਮੰਮੀ ਨਾਲ ਵੀ ਸਲਾਹ ਕਰ ਲੈਂਦੇ ਆ ਤੇ ਭੈਣ ਨੂੰ ਵੀ ਪੁੱਛ ਲੈਂਦੇ ਆ।
ਆਹੋ, ਉਹਨਾਂ ਨੂੰ ਵੀ ਪੁੱਛ ਲਓ।
ਫਿਰ ਕੱਲ ਨੂੰ ਕਹਿਣਗੇ ਨਾ ਮੈਨੂੰ ਪੁੱਛਿਆ ਕਿਸੇ ਨੇ ਨਹੀਂ ਆ।
ਨਹੀਂ ਨਹੀਂ, ਕੋਈ ਨਹੀਂ, ਤੁਸੀਂ ਸਾਰਿਆਂ ਦੀ ਸਲਾਹ ਨਾਲ ਨਾ ਫੇਰ ਹੀ ਜਾਇਓ ਕਿਸੇ ਬੰਨੇ।
ਹਨਾ? ਹੋਰ ਕੀ ਆ, ਜਾਣਾ ਤੇ ਪੈਣਾ ਹੀ ਆ ਹੁਣ।
ਆਹੋ, ਫੜੋ ਰੋਟੀ ਤੇ ਫੜੋ।
ਚਲੋ ਠੀਕ ਆ, ਲਿਆਵਾਂ ਮੈਂ ਹੋਰ ਰੋਟੀ। ਮੈਨੂੰ ਤੇ ਇਹਨਾਂ ਦੀ ਸਮਝ ਨਹੀਂ ਆਉਂਦੀ। ਮੰਮੀ ਨਾਲ ਤਾਂ ਸਲਾਹ ਕਰਨੀ ਕਰਨੀ ਆ, ਆਹ ਜਿਹੜੀ ਇੱਕ ਘਰ ਹੇਜਲੀ ਬੈਠੀ ਆ ਨਾ, ਅਸੀਂ ਉਹਨੂੰ ਵੀ ਪੁੱਛ ਲੈਨੇ ਆ, ਉਹ ਜ਼ਿਆਦਾ ਕੋਈ ਲੱਗਦੀ ਆ। ਜਦੋਂ ਮੈਂ ਕਹਿਣ ਡਈ ਆ ਕਿ ਤੁਸੀਂ ਬਾਹਰ ਚੱਲ ਜਾਓ, ਸਗੋਂ ਮੈਂ ਇਹਨਾਂ ਬਾਰੇ ਸੋਚਣ ਡਈ ਆ, ਉਹ ਅੱਗੇ ਹੋ ਕੇ ਲਵਲੀ ਨੂੰ ਕਹਿਣ ਡੇ ਆ ਤੂੰ ਚੱਲ ਜਾ, ਤੂੰ ਚੱਲ ਜਾ। ਲਵਲੀ ਦੇ ਬੜੇ ਹੇਜਲੇ ਬਣਦੇ ਆ। ਏਦਾਂ ਕਰੋ, ਸਾਰੇ ਟੱਬਰ ਨੂੰ ਘਲਾ ਦੋਗੇ, ਤੁਸੀਂ ਬੈਠੇ ਰਹੋ ਘਰ। ਇਹ ਨਹੀਂ ਵੇਂਦੇ ਕਿ ਕੱਲ ਨੂੰ ਆਪਣੇ ਮੁੰਡੇ ਬਾਰੇ ਵੀ ਸੋਚਣਾ ਸੀ।
ਇਦਾਂ ਨਾ ਕਰਾਂ, ਮੇਰੇ ਦਿਮਾਗ 'ਚ ਨਾ ਇੱਕ ਗੱਲ ਆਉਣ ਡਈ ਆ। ਇਹਨਾਂ ਨਾਲ ਅੱਜ ਲੜਦੀ ਆ ਕਿਸੇ ਨਾ ਕਿਸੇ ਬਹਾਨੇ। ਇਹਦੇ ਪਿੱਛੇ ਵੀ ਕੋਈ ਰਾਜ ਵਾ। ਕੋਈ ਗੱਲ ਨਹੀਂ, ਮਾਰਦੀ ਆ ਆਵਾਜ਼ ਇਹਨਾਂ ਨੂੰ। ਬੋਲਦੇ ਨਹੀਂ, ਮੇਰੀ ਗੱਲ ਸੁਣਿਓ।
ਹਾਂਜੀ।
ਆਇਓ।
ਕੰਮ ਹੀ ਕੋਈ?
ਹਾਂਜੀ, ਕੰਮ ਹੀ।
ਦੱਸੋ।
ਮੈਂ ਸੋਚਣ ਡਈ ਸੀ ਕਿ ਅੱਜ ਪਿੰਡੋਂ ਨਾ ਹੋਈਏ। ਕਿੰਨਾ ਚਿਰ ਹੋ ਗਿਆ ਪਿੰਡ ਨਹੀਂ ਗਏ ਤੇ ਮੇਰਾ ਜੀ ਕਰਨ ਡਿਆ ਸੀ ਜਾਣ ਨੂੰ। ਇੱਕ ਤੇ ਇਹ ਘਰਾਂ ਦੇ ਕੰਮ ਆ, ਇਹਨਾਂ ਚੋਂ ਨਿਕਲਿਆ ਨਹੀਂ ਜਾਂਦਾ। ਜਦੋਂ ਦਾ ਲਵਲੀ ਦਾ ਵਿਆਹ ਹੋਇਆ ਨਾ, ਉਦੋਂ ਦੀ ਨਹੀਂ ਮੈਂ ਗਈ ਆਪਣੇ ਪਿੰਡ, ਤੇ ਅੱਜ ਚੱਲੀਏ।
ਸੰਦੀਪ, ਅੱਜ ਵਾਲੀ ਗੱਲ ਤਾਂ ਝੂਠੀ। ਮੇਰੀ ਸੁਣ ਲੈ ਗੱਲ, ਕੰਮਾਂ ਦੇ ਦਿਨ ਵਾ ਆ, ਕੰਮ ਨਿਬੇੜ ਲੈਂਦੇ, ਇੱਕ ਦੋ ਦਿਨ ਰੁਕ ਜਾ, ਫੇਰ ਆਪਾਂ ਚੱਲ ਜਾਂਗੇ।
ਇੱਕ ਦੋ ਦਿਨ? ਤੁਹਾਨੂੰ ਵੀ ਪਤਾ ਵਾ 6 ਮਹੀਨੇ ਹੋ ਗਿਆ ਗਈ ਨਹੀਂ ਆ। ਤੁਸੀਂ ਇੱਕ ਵਾਰੀ ਵੀ ਕਦੀ ਨਾਂ ਲਿਆ ਵਾ ਕਿ ਚੱਲ ਸੰਦੀਪ ਤੈਨੂੰ ਮੈਂ ਪਿੰਡ ਛੱਡ ਆਉਣਾ ਵਾ? ਬਸ ਤੁਹਾਡੇ ਤੇ ਘਰ ਦੇ ਕੰਮ ਹੀ ਨਹੀਂ ਮੁੱਕਦੇ।
ਉਹ ਮੈਂ ਤੈਨੂੰ ਮਨਾ ਥੋੜੀ ਕੀਤਾ ਵਾ, ਹੁਣ ਕੰਮ ਦੇ ਦਿਨ ਵਾ, ਕਿੱਦਾਂ ਜਾਵਾਂ ਦੱਸ ਮੈਂ?
ਨਾ ਕਦੀ ਮੰਮੀ ਨੇ ਕਿਹਾ ਵਾ ਕਿ ਚੱਲ ਸੰਦੀਪ ਤੂੰ ਵੀ ਪਿੰਡੋਂ ਹੋ ਆ, ਤੇਰਾ ਵੀ ਜੀ ਕਰਦਾ ਹੋਣਾ ਵਾ। ਨਾ ਕਦੀ ਤੁਸੀਂ ਕਿਹਾ ਵਾ।
ਤੂੰ ਵੀ ਨਾ ਉਦੋਂ ਲਿਆ ਕਰ, ਠੀਕ ਹੈ ਨਾ, ਜਦੋਂ ਕੰਮ ਹੁੰਦਾ ਵਾ। ਅੱਗੋਂ ਪਿੱਛੋਂ ਕਦੀ ਕਿਹਾ ਨਹੀਂ ਆ।
ਤੁਹਾਡਾ ਕੰਮ ਤੇ ਮੁੱਕਣਾ ਹੀ ਨਹੀਂ ਆ। ਜਦੋਂ ਦੀ ਆਈ ਨਾ ਉਦੋਂ ਦੀ ਕੰਮ ਕਰਨ ਡਈ ਆ।
ਸੰਦੀਪ, ਤੂੰ ਬੋਲਣ ਕਿੱਦਾਂ ਡਈ ਆ?
ਬੋਲਾਂ ਨਾ ਤੇ ਹੋਰ ਕੀ ਕਰਾਂ? ਕਿੰਨੇ ਦਿਨ ਹੋ ਗਏ ਤੁਹਾਨੂੰ ਕਹਿੰਦੀ ਨੂੰ ਮੈਂ ਕਿ ਪਿੰਡ ਜਾਣਾ, ਪਿੰਡ ਜਾਣਾ ਮੈਂ।
ਸੰਦੀਪ, ਜੋ ਤੈਨੂੰ ਮੈਂ ਕਹਿਤਾ ਵਾ ਵੀ ਲੈ ਜਾਊਂਗਾ, ਰੁਕ ਜਾ ਇੱਕ ਦੋ ਦਿਨ, ਫਿਰ ਕਿਹੜੀ ਗੱਲ ਹੋ ਗਈ ਆ?
ਮੇਰੇ ਕੋਲ ਨਹੀਂ ਰੁਕਿਆ ਜਾਂਦਾ ਇੱਕ ਦੋ ਦਿਨ, ਮੈਂ ਜਾਣਾ ਤੇ ਅੱਜ ਹੀ ਜਾਣਾ ਵਾ।
ਜੇ ਜਾਣਾ ਵਾ ਨਾ ਇਕੱਲੀ ਚੱਲ ਜਾ, ਮੇਰੇ ਕੋਲ ਟਾਈਮ ਹੈ ਨਹੀਂ ਆ ਫਿਰ।
ਆਹੋ, ਤੁਹਾਡਾ ਤੇ ਵੈਸੇ ਨਹੀਂ ਜੀ ਕਰਦਾ ਜਾਣ ਨੂੰ ਮੇਰੇ ਨਾਲ। ਕੋਈ ਗੱਲ ਨਹੀਂ।
ਮੇਰੀ ਗੱਲ ਸੁਣ, ਤੈਨੂੰ ਗੱਲ ਹੋਈ ਕੀ ਆ? ਲੜਾਈ ਨੂੰ ਆਵਾਜ਼ਾਂ ਮਾਰਨ ਡਈ ਆ।
ਕੋਈ ਗੱਲ ਨਹੀਂ, ਮੈਂ ਇਕੱਲੀ ਚੱਲ ਜੂੰਗੀ।
ਚੰਗੀ ਭਲੀ ਬੈਠੀ ਬਣੀ, ਹੋਇਆ ਤੈਨੂੰ ਕੀ ਆ? ਉੱਥੋਂ ਚੰਗੀ ਭਲੀ ਖੇਡਦੀ ਮਲਦੀ ਆਈ ਆ।
ਤੇ ਮੈਂ ਪਿੰਡ ਜਾਣਾ ਨਹੀਂ ਦੱਸ, ਮੇਰਾ ਨਹੀਂ ਜੀ ਕਰਦਾ ਜਾਣ ਨੂੰ?
ਪਿੰਡ ਜਾਣਾ ਵਾ ਨਾ ਤੇ ਮੇਰੇ ਕੋਲ ਟਾਈਮ ਹੈ ਨਹੀਂ, ਠੀਕ ਹੈ ਨਾ? ਇਕੱਲੀ ਚੱਲ ਜਾ।
ਤੁਹਾਡੇ ਕੋਲ ਨਹੀਂ, ਤੁਹਾਡੇ ਕੋਲ ਨਹੀਂ ਟਾਈਮ ਹੈਗਾ ਨਾ, ਕੋਈ ਗੱਲ ਨਹੀਂ, ਮੈਂ ਆਪੇ ਚੱਲ ਜੰਨੀ ਫਿਰ।
ਹਾਏ ਹਾਏ ਹਾਏ, ਰੌਲਾ ਕਾਹਦਾ ਪੈਣ ਡਿਆ ਵਾ? ਦਲਜੀਤ ਬੋਲਣ ਡਿਆ ਵਾ। ਭਲਾ ਵੇਖਾਂ ਨਾ ਜਾ ਕੇ ਕੀ ਗੱਲ ਹੋਈ ਆ।
ਜੇ ਹਾਂ ਗੱਲ ਵਾ ਨਾ, ਹੁਣ ਮੈਂ ਆਪਣੇ ਪਿੰਡ ਜਾ ਕੇ ਵਿਖਾਉਂਗੀ।
ਉਹ ਸੰਦੀਪ, ਚੁੱਪ ਕਰਕੇ ਬਹਿ ਜਾ, ਠੀਕ ਹੈ ਨਾ? ਇੱਥੇ ਬਹਿ, ਕਿਤੇ ਨਹੀਂ ਜਾਣਾ। ਜਾਣਾ ਤੂੰ।
ਕਿਉਂ ਨਹੀਂ ਗਾ ਜਾਣਾ ਹੈਗਾ ਮੈਂ?
ਵੇ ਕੀ ਗੱਲ ਹੋਈ ਆ?
ਮਾਤਾ, ਗੱਲ ਕੀ ਹੋਣੀ ਆ?
ਹਾਂ।
ਪਿੰਡ ਜਾਣਾ ਵਾ ਕਹਿੰਦੀ। ਤੇ ਮੈਂ ਰੁਕ ਜਾ।
ਪਿੰਡ ਜਾਣਾ ਕਿ ਤੂੰ ਕਿਉਂ ਦੁਆਲੇ ਹੋਇਆ ਉਹਦੇ?
ਦਿਵਾਲੇ ਹੋਣਾ ਇਹਦੇ ਮੈਂ। ਉਹ ਮਾਤਾ, ਤੂੰ ਚੁੱਪ ਕਰਕੇ ਬਹਿ ਜਾ, ਠੀਕ ਹੈ ਨਾ? ਉਹ ਮਾਤਾ, ਤੁਸੀਂ ਚੁੱਪ ਹੀ ਰਹੋ, ਠੀਕ ਹੈ ਨਾ? ਸਾਡੇ ਦੋਵਾਂ ਜੀਆਂ ਦੀ ਗੱਲ ਵਾ ਨਾ, ਵਿੱਚ ਨਾ ਹੀ ਆਓ।
ਦੋਵਾਂ ਜਣਿਆਂ ਦੀ ਗੱਲ ਤੇ ਲੜ ਲੜ ਮਰ ਜਾਣਾ ਹੁਣ ਤੁਸੀਂ ਦੋਵਾਂ ਜਣਿਆਂ ਨੇ।
ਲੜ ਮਰ ਜਾਣਾ ਵਾ, ਇਹ ਦਿਮਾਗ ਖਰਾਬ ਹੋਇਆ ਇਹਦੇ ਤੇ।
ਖਬਰਦਾਰ ਕੁੜੀ ਨੂੰ ਕੋਈ ਗੱਲ ਕੀਤੀ ਤੇ।
ਉਹ ਮਾਤਾ, ਤੂੰ ਚੁੱਪ ਕਰ ਜਾ, ਠੀਕ ਆ? ਮੈਂ ਤੈਨੂੰ ਕੋਈ ਕਹਿ ਨਹੀਂ ਡਿਆ।
ਮੈਂ ਚਪੇੜ ਵੱਟ ਕੇ ਮਾਰਨੀ ਤੇਰੇ ਮੂੰਹ ਦੇ ਉੱਤੇ, ਬੋਲੀ ਜਾਣਾ ਗਾੜੀਆਂ ਵੀ ਨਾ।
ਮੰਮੀ, ਮੈਂ ਕੋਈ ਇਹਨਾਂ ਨੂੰ ਮਾੜੀ ਚੰਗੀ ਨਹੀਂ ਕਹੀ, ਬਸ ਇਹੋ ਕਿਹਾ ਸੀ ਕਿ ਮੈਂ ਪਿੰਡ ਜਾਣਾ ਵਾ ਤੇ ਇਹ ਅੱਗੇ ਉਲਟ ਮੈਨੂੰ ਪੈਣ ਡੇ ਉੱਡ ਉੱਡ ਕੇ।
ਦਲਜੀਤ, ਜੇ ਉਹ ਆਂਦੀ ਸੀ ਤੇ ਤੂੰ ਲੈ ਜਾਂਦਾ ਉਹਨੂੰ ਨਾਲ, ਦਿਹਾੜੀ ਫੇਰ ਤੋਰ ਲਿਆਉਂਦਾ ਉਹਨੂੰ ਜਾ ਕੇ।
ਉਹ ਮੰਮੀ, ਤੁਸੀਂ ਸਾਡੀ ਗੱਲ 'ਚ ਨਾ ਹੀ ਆਇਆ ਕਰੋ, ਠੀਕ ਹੈ ਨਾ? ਭੂਏ ਚੜਾਉਣ ਡੇ ਨੂੰ ਜਾਣ ਕੇ ਉਹਨੂੰ।
ਪੁੱਠੇ ਕੰਮ ਕਰਦਾ ਜਿਹੜੇ ਕਰਦਾ ਵਾ, ਦਫਾ ਹੋਵੋ ਜਾ ਕੇ।
ਚੁੱਪ ਕਰੇ ਨਾ, ਇੱਥੇ ਬੈਠੀ ਰਹਿ, ਠੀਕ ਹੈ ਨਾ? ਕਿਤੇ ਨਹੀਂ ਜਾਣਾ।
ਕਿਉਂ ਨਹੀਂ ਜਾਣਾ ਮੈਂ ਆਪਣੇ ਪਿੰਡ?
ਜੇ ਤੈਨੂੰ ਮੈਂ ਕਿਹਾ ਵਾ ਨਾ 2 ਦਿਨ ਰੁਕ ਜਾ, ਚੱਲ ਜਾਂਗੇ ਫਿਰ, ਠੀਕ ਹੈ ਨਾ?
ਆਪਣੀਆਂ ਮਰਜ਼ੀਆਂ ਕਰਦੇ ਆ। ਮੈਨੂੰ ਤੇ ਲੱਗਦਾ ਵਾ ਜੋ ਮੈਂ ਸੋਚਣ ਡਈ ਸੀ ਨਾ, ਉਹ ਹੋ ਕੇ ਹੀ ਰਹਿਣਾ ਵਾ। ਚੱਲ ਵੇਖਦੀ ਆ ਕੀ ਕਰਦੇ ਆ ਭਲਾ।
ਦਲਜਿੰਦਰ, ਕਿੱਥੋਂ ਆਈ ਆ?
ਹਾਂਜੀ, ਮੈਂ ਕੋਈ ਨਹੀਂ, ਫੋਨ ਜਿਹਾ ਆਉਣ ਡਿਆ ਸੀ ਤੇ ਉਹ ਸੁਣਨ ਡਿਆ ਪਈ ਉੱਥੇ ਬਾਹਰ।
ਅੰਦਰ ਤੇ ਹੋਰ ਸਿਆਪਾ ਪਿਆ ਵਾ।
ਹਾਏ ਹਾਏ, ਹੁਣ ਕਾਹਦਾ ਸਿਆਪਾ ਪੈ ਗਿਆ ਵਾ?
ਦੋਵੇਂ ਕਿਤੇ ਬੋਲਣ ਲੱਗੇ ਤੇ ਅੱਗਾ ਪਿੱਛਾ ਨਹੀਂ ਵੇਖਣ ਡਿਆ ਕਿਤੇ ਉਹਨੂੰ ਕੁੜੀ ਨੂੰ ਕਦੇ।
ਕੌਣ?
ਦਲਜੀਤ ਮੈਨੂੰ ਬੜਾ ਵੱਧ ਘੱਟ ਬੋਲਿਆ, ਉਹ ਆਂਦੀ ਮੈਂ ਪਿੰਡ ਜਾਣਾ ਨਾ, ਪਿੰਡ ਨੀ ਮੈਂ ਤੈਨੂੰ ਜਾਣ ਦੇਣਾ।
ਹਾਏ ਹਾਏ, ਦਲਜੀਤ ਨੂੰ ਕੀ ਹੋ ਗਿਆ? ਦਲਜੀਤ ਤੇ ਕਦੀ ਏਦਾਂ ਬੋਲਿਆ ਨਹੀਂ।
ਉਹਨੇ ਤਾਂ ਮੈਨੂੰ ਮੇਰਾ ਨੀ ਫੱਕਾ ਛੱਡਿਆ ਕੋਈ ਬੋਲਣ ਲੱਗੇ ਨੇ ਅੱਜ ਉਹਨੇ।
ਚੱਲ ਲਵਲੀ ਦਾ ਤੇ ਮੰਨਿਆ ਸੀ ਵੀ ਉਹ Rupinder ਨਾਲ ਕਰ ਲੈਂਦਾ ਸੀ ਵੱਧ ਘੱਟ, ਇਹ ਤੇ ਕਦੀ ਉੱਚੀ ਬੋਲਿਆ ਹੀ ਨਹੀਂ, ਇਹਨੂੰ ਕੀ ਹੋ ਗਿਆ ਅੱਜ?
ਜਾ ਕੇ ਵੇਖ ਕੀ ਬਣ ਡਿਆ ਵਾ ਅੰਦਰ।
ਚੱਲ ਕੋਈ ਨਹੀਂ, ਵੇਖਦੀ ਆ ਨਾ ਮੈਂ ਭਲਾ।
ਮੈਂ ਤੇ ਦਲਜਿੰਦਰ ਇੰਨੀ ਗੱਲ ਹੀ ਕਹੀ ਉਹਨੂੰ ਵੀ ਤੁਸੀਂ ਹੌਲੀ ਬੋਲ ਲਓ ਜਰਾ ਕੁ, ਇੰਨਾ ਖੱਪ ਖਾਨਾ ਕਿਉਂ ਪਾਇਆ ਵਾ? ਤੇ ਮੈਨੂੰ ਦਲਜੀਤ ਗਾੜੀਆਂ ਆਂਦਾ ਵਾ ਵੀ ਤੂੰ ਸਾਡੀ ਦੋਵਾਂ ਜੀਆਂ ਦੀ ਗੱਲ 'ਚ ਨਹੀਂ ਆਉਣਾ, ਤੂੰ ਚੱਲ ਬਾਹਰ। ਨਹੀਂ ਹੈ ਕੋਈ ਗੱਲ ਕਰਨ ਵਾਲੀ ਵਿੱਚ ਇਹਦੇ।
ਮੰਮੀ, ਦਲਜੀਤ ਤੁਹਾਨੂੰ ਏਦਾਂ ਬੋਲਿਆ ਵਾ? ਉਹ ਤੇ ਕਦੀ ਏਦਾਂ ਬੋਲਿਆ ਨਹੀਂ ਸੀਗਾ, ਉਹਨੂੰ ਕੀ ਹੋ ਗਿਆ ਵਾ ਅੱਜ? ਤੇ ਕੋਈ ਗੱਲ ਨਹੀਂ, ਪੁੱਛ ਲੈਣੀ ਆ ਨਾ ਉਹਨੂੰ ਮੈਂ ਭਲਾ ਵੀ ਤੇਰੀ ਹਿੰਮਤ ਕਿੱਦਾਂ ਪਈ ਭਲਾ ਮੰਮੀ ਨੂੰ ਏਦਾਂ ਬੋਲਣ ਦੀ। ਨਾਲੇ ਜੇ ਦੋਵਾਂ ਜੀਆਂ ਦੀ ਗੱਲ ਵਾ ਤੇ ਹੌਸਲੇ ਨਾਲ ਕਰ ਲਓ। ਹਾਂ, ਜ਼ਰੂਰੀ ਆ ਵੀ ਸਾਰਿਆਂ ਨੂੰ ਸੁਣਾਉਣੀ ਆ? ਜੇ ਬਾਕੀ ਦੇ ਸੁਣਨਗੇ, ਉਹਨਾਂ ਨੇ ਤੇ ਜਾਣਾ ਹੀ ਆ ਫਿਰ ਵਿੱਚ।
ਪਰ ਤੂੰ ਨਹੀਂ ਕੋਈ ਗੱਲ ਕਰਨੀ ਹਜੇ, ਉਹਨੂੰ ਗੁੱਸਾ ਬੜਾ ਚੜਿਆ ਵਾ, ਪਤਾ ਨਹੀਂ ਕਾਹਤੋਂ ਚੜਿਆ ਵਾ, ਹੋ ਲੈਣ ਦੇ ਠੰਡਾ ਜਰਾ ਕੁ ਉਹਨੂੰ।
ਇਹਨਾਂ ਨੂੰ ਤੇ ਮੰਮੀ ਗੁੱਸਾ ਚੜਿਆ ਹੀ ਰਹਿੰਦਾ ਵਾ, ਚੜਿਆ ਕਦੋਂ ਨਹੀਂ ਹੁੰਦਾ ਇਹਨਾਂ ਨੂੰ। ਪਤਾ ਨਹੀਂ ਇਹ ਘਰ ਨੂੰ ਹੋ ਕੀ ਗਿਆ, ਮੈਨੂੰ ਤੇ ਇਹ ਨਹੀਂ ਸਮਝ ਲੱਗਦੀ। ਕੋਈ ਗੱਲ ਨਹੀਂ, ਮੈਂ ਉਹਨਾਂ ਹੌਸਲੇ ਨਾਲ ਗੱਲ ਕਰੂੰਗੀ, ਤੁਸੀਂ ਫਿਕਰ ਨਾ ਕਰੋ।
ਕੋਈ ਨਹੀਂ, ਬਹਿ ਕੇ ਕੋਈ ਹੌਸਲੇ ਨਾਲ ਕਰ ਲਈ ਉਹਦੇ ਨਾਲ।
ਕੋਈ ਨਹੀਂ, ਮੈਂ ਕਰਦੀ ਆ, ਹੌਸਲੇ ਨਾਲ ਹੀ ਕਰੂੰਗੀ ਜਾ ਕੇ। ਦਲਜੀਤ, ਆ ਮੈਂ ਕੀ ਸੁਣ ਡਈ ਆ ਵੀ ਤੂੰ ਮੰਮੀ ਨੂੰ ਕਿੱਦਾਂ ਬੋਲਿਆ ਵਾ? ਚੱਲ ਜੇ ਤੁਹਾਡੇ ਦੋਵਾਂ ਜੀਆਂ 'ਚ ਕੋਈ ਗੱਲ ਹੋ ਹੀ ਗਈ ਸੀ, ਇੰਨਾ ਉੱਚੀ ਉੱਚੀ ਬੋਲਣ ਡਏ ਸੀ, ਜੇ ਉਹਨੇ ਜਾ ਕੇ ਕਹਿ ਹੀ ਦਿੱਤਾ ਤੇ ਫਿਰ ਕੀ ਹੋ ਗਿਆ? ਤੂੰ ਕਿੱਦਾਂ ਉਹਨੂੰ ਉਹਦੀ ਬੇਇੱਜ਼ਤੀ ਕਰਕੇ ਤੇ ਫੇਰ ਤੂੰ ਘੱਲਿਆ ਵਾ ਅੰਦਰੋਂ?
ਉਹ ਭੈਣ, ਜੋ ਸਾਡੇ ਦੋਵਾਂ ਜੀਆਂ ਦੀ ਗੱਲ ਹੋਣ ਡਈ ਸੀ ਤੇ ਇਹ ਕਾਹਲੀ ਆ ਗਏ ਉੱਤੇ? ਨਿੱਕੀ ਜੀ ਗੱਲ ਹੁੰਦੀ ਆ, ਆ ਕੇ ਹਵਾ ਬਣਾ ਦਿੰਦੇ ਆ। ਇਹ ਸਵਾਦ ਲੈਂਦੇ ਆ, ਬਸ ਗੱਲ ਹੋਰ ਕੋਈ ਨਹੀਂ ਆ।
ਮੇਰੀ ਸੁਣ ਲੈ ਗੱਲ, ਜਿਹੜੀ ਦੋਵਾਂ ਜੀਆਂ ਦੀ ਗੱਲ ਹੁੰਦੀ ਹੈ ਨਾ, ਉਹ ਅੰਦਰੇ ਅੰਦਰ ਹੁੰਦੀ ਆ। ਇਹ ਥੋੜੀ ਆ ਵੀ ਤੁਸੀਂ ਉੱਚੀ ਉੱਚੀ ਰੌਲਾ ਪਾਉਣ ਡਏ ਹੋ ਤੇ ਕੋਈ ਤੁਹਾਡੀ ਜਾ ਕੇ ਤੇ।
ਉਹ ਕਿੱਡਾ ਕੁ ਰੌਲਾ ਪੈ ਗਿਆ ਮੰਮੀ, ਦੱਸ ਭਲਾ ਤੂੰ।
ਦਲਜੀਤ, ਆ ਤੁਹਾਡੇ ਗਾੜੀ ਜੋੜੇ ਹੱਥ, ਭਾਵੇਂ ਮਰ ਜਾਓ ਤੇ ਭਾਵੇਂ ਰਹਿ ਜਾਓ, ਮੈਂ ਮੁੜ ਕੇ ਤੁਹਾਡੇ ਕਮਰੇ ਵੱਲ ਨਹੀਂ ਵੜਦੀ ਜਾ ਕੇ।
ਉਹ ਭੈਣ, ਇਹਨਾਂ ਨੂੰ ਉਦਾਂ ਨਾ ਉਹ ਘਰ 'ਚ ਨਿੱਕੀ ਜੀ ਗੱਲ ਹੋਏ ਨਾ, ਉਹਦਾ ਵੱਡਾ ਭਾਰ ਬਣਾ ਲੈਂਦੀਆਂ ਏ, ਭਾਵੇਂ ਕੀ ਹੋ ਗਿਆ ਹੁੰਦਾ ਵਾ।
ਸੁਣ ਲੈ ਦਲਜਿੰਦਰ, ਕਿਹੜੇ ਮੂੰਹ ਪੂਣ ਡਿਆ ਵਾ ਹੁਣੇ।
ਦਲਜੀਤ, ਮੈਨੂੰ ਤੇ ਇਹ ਸਮਝ ਨਹੀਂ ਆਉਂਦੀ ਵੀ ਤੈਨੂੰ ਹੋ ਕੀ ਗਿਆ ਵਾ। ਅਜੇ ਲਵਲੀ ਹੁੰਦਾ ਨਾ ਤੇ ਮੰਨ ਵੀ ਲੈਂਦੇ ਜਿੱਦਾਂ ਤੂੰ ਬੋਲਣ ਡਿਆ ਵਾ।
ਉਹ ਤਪਿਆ ਪਹਿਲਾਂ ਮੈਂ ਉਹਦੇ ਨਾਲ ਹੀ ਆ ਕੇ ਵਿੱਚ ਇਹ ਬੋਲਣ ਡਿਆ ਪਏ।
ਤੇ ਉਹਦੇ ਨਾਲ ਵੀ ਤਪਣ ਵਾਲੀ ਕਿਹੜੀ ਗੱਲ ਸੀਗੀ? ਹੈਗੀ ਸੀ ਕੋਈ ਗੱਲ?
ਹੁਣ ਘਰ ਦੇ ਕੰਮ ਆ, ਮੈਨੂੰ ਦੱਸੋ, ਤੇ ਮੈਂ ਜਾ ਕੇ ਤੇ ਸਹੁਰੇ ਬਹਿ ਜਾ?
ਹੌਸਲੇ ਨਾਲ ਵੀ ਗੱਲ ਹੋ ਜਾਂਦੀ ਆ ਵੀ ਕੰਮ ਮੁੱਕ ਲੈਂਦੇ, ਕੋਈ ਨਹੀਂ ਚੱਲ ਜਾਂਗੇ।
ਉਹ ਕਿਹਾ ਸੀ ਉਹਨੂੰ ਮੈਂ, ਅੱਗੋਂ ਗੱਲ ਨੂੰ ਪੈਂਦੀ, ਕੱਪੜੇ ਪਾਉਣ ਡਿਆ ਪਈ, ਉਤੋਂ ਇਹ ਆ ਗਏ ਆ।
ਤੇ ਬਾਕੀ ਰਹੀ ਗੱਲ ਮੰਮੀ ਦੀ, ਤੇ ਸਿਆਣੀ ਆ ਘਰ ਦੇ ਵਿੱਚ, ਉਹਨੇ ਸਾਰਿਆਂ ਦਾ ਹੀ ਵੇਖਣਾ ਹੁੰਦਾ ਵੀ ਕਿਹਨੂੰ ਕਿੱਦਾਂ ਰੱਖਣਾ ਵਾ।
ਜੇ ਸਿਆਣੀ ਆ ਨਾ, ਸਿਆਣਿਆਂ ਵਾਲੇ ਕੰਮ ਕਰੇ ਆ ਫਿਰ।
ਤੇ ਸਿਆਣਿਆਂ ਵਾਲੇ ਕੀਤੇ ਆ, ਉਹਨੇ ਰੋਕਣਾ ਨਹੀਂ ਜਾ ਕੇ ਤੈਨੂੰ ਵੀ ਕਿੱਦਾਂ ਬੋਲਣ ਡਿਆ ਤੂੰ?
ਰੋਕਣਾ ਸੀ। ਪਤਾ ਨਹੀਂ ਮੈਂ ਉਹਨੂੰ ਕੀ ਕਹਿਤਾ ਉਹਨੂੰ, ਮੈਂ ਇਹੋ ਗੱਲ ਕਹੀ ਸੀ ਨਾ ਵੀ 2 ਦਿਨ ਰੁਕ ਜਾ, ਕਿੱਡੀ ਕੀ ਗੱਲ ਸੀ?
ਤੇ ਮੰਮੀ ਨੇ ਤੈਨੂੰ ਕੀ ਕਹਿਤਾ? ਮਾਂ ਵਾ ਉਹ ਸਾਡੀ, ਕਹਿ ਸਕਦੀ ਆ ਸਾਨੂੰ।
ਮੰਮੀ ਨੇ ਕਹਿਤਾ।
ਉਹਨੂੰ ਸਾਰੇ ਬੰਨੇ ਵੇਖਣੇ ਪੈਂਦੇ ਆ। ਜਿੱਦਾਂ ਤੂੰ ਉਹਦੇ ਨਾਲ ਬੋਲਣ ਡਿਆ ਸੀ, ਏਦਾਂ ਤੇ ਤੁਹਾਡਾ ਨਾ ਮੂੰਹ ਖੁੱਲ ਜਾਣਾ ਵਾ, ਰੋਜ਼ ਦਿਹਾੜੀ ਕਪਾਤੀ ਰਿਹਾ ਕਰਨਾ ਵਾ ਇੱਥੇ।
ਅੱਗੇ ਕਿੰਨਾ ਕੁ ਚੰਗਾ ਇੱਥੇ, ਠੀਕ ਆ, ਕੋਈ ਨਾ ਕੋਈ ਹੁੰਦਾ ਹੀ ਰਹਿੰਦਾ ਵਾ। ਜੇ ਮੈਂ ਬੋਲ ਪਿਆ ਕਿੱਡੀ ਕੀ ਗੱਲ ਵਾ?
ਆ ਹੁਣ ਹੀ ਹੋਣ ਲੱਗਾ ਵਾ, ਪਹਿਲਾਂ ਤਾਂ ਕਦੀ ਹੋਇਆ ਨਹੀਂ ਏਦਾਂ ਜਿੱਦਾਂ ਤੁਸੀਂ ਕਰਨ ਡੇ ਜੇ ਹੁਣ।
ਉਹ ਸਭ ਕੁਝ ਹੁੰਦਾ ਇੱਥੇ।
ਦਲਜੀਤ, ਮੇਰੀ ਗੱਲ ਦਾ ਗੁੱਸਾ ਨਾ ਕਰੀ। ਅੱਗੇ ਤੂੰ ਨਾ ਕਦੀ ਏਦਾਂ ਮੰਮੀ ਨੂੰ ਚਾਹੇ ਘਰ ਵਿੱਚ ਕਿਸੇ ਨੂੰ ਵੀ ਨਹੀਂ ਬੋਲਿਆ ਹੈਗਾ ਜਿੱਦਾਂ ਤੂੰ ਹੁਣ ਬੋਲਣ ਡਿਆ ਵਾ। ਬਾਕੀ ਇਹ ਆ ਵੀ ਜਿੱਦਾਂ ਤੁਸੀਂ ਬੋਲੋਗੇ ਨਾ, ਉਹਨਾਂ ਨੇ ਵੇਖ ਵੇਖ ਕੇ ਉਦਾਂ ਹੀ ਜਾਚਾਂ ਸਿੱਖਣੀਆਂ ਵਾ। ਅੱਜ ਤੂੰ ਬੋਲਣ ਡਿਆ ਵਾ, ਕੱਲ ਨੂੰ ਉਹ ਮੰਮੀ ਨੂੰ ਏਦਾਂ ਬੋਲਣਗੀਆਂ। ਕੋਈ ਨਾ, ਸਮਝ ਤੋਂ ਕੰਮ ਲਓ ਥੋੜਾ ਬਹੁਤਾ।
ਉਹ ਭੈਣ, ਮੈਨੂੰ ਸਮਝ ਹੀ ਆ ਜੋ ਮੈਂ ਕਰਨ ਡਿਆ, ਠੀਕ ਆ।
ਵੇਖ ਲਾ ਮੰਮੀ, ਕੀ ਇਹਨਾਂ ਨੂੰ ਸਮਝਾਉਣਾ ਵਾ, ਮੈਨੂੰ ਤਾਂ ਸਮਝ ਨਹੀਂ ਲੱਗਦੀ ਵੀ ਇਹ ਵਿਗੜੇ ਕਾਹਤੋਂ ਆ ਇੰਨੇ।
ਪਤਾ ਕੀ ਪਤਾ ਮੈਂ ਭੁੜਕਦਾ ਫਿਰਨ ਡਿਆ, ਕਦੀ ਉਧਰ ਨੂੰ ਤੇ ਕਦੀ ਉਧਰ ਨੂੰ, ਉਹਦੀ ਜਾਨ ਹੀ ਨੀ ਛੱਡਣ ਡਿਆ ਮੇਰੀ।
ਉਹ ਕੋਈ ਨਹੀਂ ਮੰਮੀ, ਇੰਨੀ ਕੁ ਕਲਾਸ ਲੱਗੀ ਹੈ ਨਾ, ਹੁਣ ਇਹਨੂੰ ਸਮਝ ਆ ਜਾਣੀ ਆ। ਉਦਾਂ ਇਹਨੇ ਸਗੋਂ ਸਿਰ ਨੂੰ ਚੜਨਾ ਸੀ।
ਕੋਈ ਪਤਾ ਨਹੀਂ ਸਮਝ ਆਉਣੀ ਕਿ ਜਾਂ ਤਾਂ ਨੂੰ ਚੜਨਾ ਇਹਨੇ ਹੁਣ।
ਉਹ ਨਹੀਂ ਨਹੀਂ, ਇੰਨਾ ਕੁ ਸਮਝਦਾਰ ਹੈ ਹੀ ਆ। ਇਹਨੂੰ ਮੈਨੂੰ ਲੱਗਦਾ ਵਾ ਵੀ ਬਾਹਰੋਂ ਕਿਸੇ ਗੱਲ ਦਾ ਗੁੱਸਾ ਹੋਣਾ ਵਾ ਜਿਹੜਾ ਇੰਨਾ ਬੋਲਣ ਡਿਆ ਵਾ।
ਜਦੋਂ ਇੱਕ ਵਾਰੀ ਜ਼ਬਾਨ ਖੁੱਲ ਜੇ ਨਾ, ਫੇਰ ਨਹੀਂ ਅੰਦਰ ਵੜਦੀ ਹੁੰਦੀ।
ਉਹ ਚੱਲ ਕੋਈ ਗੱਲ ਨਹੀਂ, ਫਿਕਰ ਨਾ ਕਰੋ, ਉਹਨੇ ਵੀ ਗੁੱਸੇ 'ਚ ਕਹਿ ਲਿਆ ਹੋਣਾ।